ਆਪਰਾ ਨਾਲ ਆਪਰੇ ਸੋਸਾਇਟੀ ਹਾਂਜੀ ਮੈਂ ਹਰਪਾਲ ਪੰਗੂ ਪ੍ਰਧਾਨ ਛਾੜਾ ਪ੍ਰੈਸ ਵੈਲਫਰ ਸੁਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ ਮੇਰੇ ਪੱਤਰਕਾਰ ਸਾਥੀਓ ਆਪਜੀ ਨੂੰ ਪਤਾ ਹੀ ਹੈ ਜਿਹੜੇ ਅੱਜ ਛਾੜਾ ਚੌਂਕ ਦੇ ਸਮੂਹ ਛਾੜਾ ਪ੍ਰੈਸ ਵੈਲਫਰ ਸੁਸਾਇਟੀ ਦੇ ਮੈਂਬਰ ਔਰ ਅਹੁਦੇਦਾਰਾਂ ਸਮੂਹ ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਵਾ ਤੁਹਾਨੂੰ ਪਤਾ ਹੀ ਪਿਛਲੇ ਦਿਨੀਂ ਫਗਵਾੜੇ ਜਿਹੜੇ ਸਾਡੇ ਪੱਤਰਕਾਰ ਸਾਥੀ ਜਗਦੀਪ ਥਲੀ ਜੀ ਇੱਕ ਫਗਵਾੜੇ ਦੇ ਪਿਓ ਪੁੱਤ ਜਿਹੜੇ ਗੁੰਡੇ ਆ ਉਥੋਂ ਦੇ ਉਹਨਾਂ ਦੇ ਵੱਲੋਂ ਸਾਡੇ ਪੱਤਰਕਾਰ ਦੇ ਨਾਲ ਦੁਰਭਿਆਰ ਕੀਤਾ ਉਸ ਦਾ ਫੋਨ ਖੋਇਆ ਗਿਆ ਕਵਰੇਜ ਤੋਂ ਰੋਕਿਆ ਗਿਆ ਇਹ ਗੱਲ ਇਸ ਤਰ੍ਹਾਂ ਜੋ-ਤੋ ਸਾਡੇ ਕੋਲ ਸੂਚਨਾ ਪਹੁੰਚੀ ਆ ਕਿ ਉਹ ਪੱਤਰਕਾਰ ਜਗਦੀਪ ਥਲੀਏ ਕਵਰੇਜ ਕਰਨ ਗਿਆ ਸੀ ਉਹਨਾਂ ਕੋਲ ਸ਼ਿਕਾਇਤਾਂ ਪਹੁੰਚਣ ਡੀਆਂ ਸੀ ਕਿ ਉਹ ਜਿਹੜੇ ਢਾਬੇ ਵਾਲੇ ਆ ਜਿਹੜੇ ਲੋਕ ਉਸੇ ਆਪਣੇ ਕਸਟਮਰ ਜਾਂਦੇ ਆ ਉਹਨਾਂ ਕੋਈ 140 ਰੁਪਏ ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਆ ਵੀ ਉਹਨਾਂ ਨੇ 140 ਰੁਪਏ ਥਾਲੀ ਰੇਟ ਲਿਖਿਆ ਹੋਇਆ ਉਹ ਧੱਕੇ ਦੇ ਨਾਲ ਜਿਹੜੇ ਆ ਪੈਸੇ ਵੱਧ ਵਸੂਲ ਰਹੇ ਆ ਤੇ ਉਹ ਬਹੁਤ ਮਾੜੀ ਗੱਲ ਆ ਜੋ ਵੀ ਉਥੋਂ ਦੀ ਜੋ ਘਟਨਾ ਹੋਈ ਆ ਇਹ ਵੀ ਸਾਡੇ ਪੱਤਰਕਾਰਾਂ ਨਾਲ ਜੋ ਉਹਨਾਂ ਨੇ ਬਤਮੀਜ਼ੀ ਕੀਤੀ ਆ ਸਲੂਕ ਕੀਤਾ ਆ ਸ਼ਾੜਾ ਪ੍ਰੈਸ ਵੈਲਫਰ ਸੁਸਾਇਟੀ ਸਿੱਖ ਸ਼ਬਦਾਂ 'ਚ ਨਖੇਦੀ ਕਰਦੀ ਆ ਤੇ ਉਹਨਾਂ ਦੇ ਪਿਓ ਪੁੱਤਾਂ ਦਾ ਸ਼ਾੜਾ ਚੌਂਗ ਦੇ ਵਿੱਚ ਪੁੱਤਲੇ ਫੂਕਿਆ ਔਰ ਮੰਗ ਕੀਤੀ ਆ ਜੇ ਕਪੂਰਥਲਾ ਦੇ ਐਸਐਸਪੀ ਸਾਹਿਬ ਕੋ ਪੀਜਿਹੜੇ ਗੁੰਡੇ ਆ ਪਿਓ ਪੋਤੇ ਇਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ ਨਾਲ ਤੁਹਾਡੇ ਜਿਹੜੇ ਉਸ ਟਾਈਮ ਮੁਲਾਜ਼ਮ ਸੀ ਮੌਕੇ ਦੇ ਜਿਨ੍ਹਾਂ ਨੇ ਸਾਡੇ ਪੱਤਰਕਾਰ ਦੀ ਜੋ ਬਾਹ ਮੜੋੜੀ ਆ ਜੋ ਜੋ ਸਾਨੂੰ ਸੂਚਨਾ ਪਹੁੰਚੀ ਉਹਦੇ ਮੁਤਾਬਕ ਪੱਤਰਕਾਰ ਨੇ ਦੱਸਿਆ ਉਹਨਾਂ ਨੇ ਜੋ ਮੋਬਾਈਲ ਵੀ ਖੋਇਆ ਗਿਆ ਤੇ ਉਹ ਮਲਾਜਮਾਂ ਤੇ ਵੀ ਜੇ ਉਹਨਾਂ ਨੂੰ ਸਸਪੈਂਡ ਕਰਕੇ ਤੁਰੰਤ ਉਹਨਾਂ ਦੇ ਵਿਭਾਗੀ ਕਾਰਵਾਈ ਉਹਨਾਂ ਦੀ ਕਿੱਕ ਕਰਵਾਈ ਜਾਵੇ। ਲੱਗਦਾ ਨਹੀਂ ਬਰਧਾਰ ਸਾਹਿਬ ਜਿਹੜੇ ਮੌਕੇ ਤੇ ਪੁੱਛ ਬੁਲਾਈ ਗਈ ਸੀ ਤੁਸੀਂ ਕਿਤੇ ਢਾਬੇ ਵਾਲੀ ਗੱਲ ਕਰਦੀ ਪਈ ਸੀ। ਬਿਲਕੁਲ ਜੀ। ਪੁਲਿਸ ਮੈਂ ਨਾ ਉਥੋਂ ਨਹੀਂ ਮਿਲੀ ਆ। ਇਹ ਵੀ ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ ਮਲਾਜਮਾਂ ਦੀ ਢਾਬਿਆਂ ਵਾਲਿਆਂ ਦੀ। ਵੀ ਇਹਨਾਂ ਦੀ ਕਿੰਨੇ ਚਿਰਦ ਗੱਲਬਾਤ ਹੁੰਦੀ ਆ। ਕਿੰਨੇ ਮਹੀਨਾ ਜਾਂਦਾ ਆ। ਉਹ ਮਿਲੀ ਭੁਗਤ ਦੇ ਨਾਲ ਪ੍ਰਸ਼ਾਸਨ ਦਾ ਕੰਮ ਹੀ ਜੇ ਉਹਨਾਂ ਨੂੰ ਪੁਲਿਸ ਬੁਲਾਈ ਸੀ ਦੋਵਾਂ ਪਾਰਟੀਆਂ ਨੂੰ ਸੁਣਿਆ ਜਾਂਦਾ। ਜਿੱਥੇ ਜੇ ਸਾਡਾ ਪੱਤਰਕਾਰ ਗਲਤ ਹੁੰਦਾ ਤੇ ਅਸੀਂ ਅਈ ਪੱਤਰਕਾਰ ਦੀ ਬਿਲਕੁਲ ਸਪੋਰਟ ਨਹੀਂ ਕਰਨੀ ਕਿਉਂ ਸਾਡਾ ਪੱਤਰਕਾਰ ਜਗਦੀਪ ਥਲੀ ਇਮਾਨਦਾਰ ਤੇ ਬੇਦਾਗਿਆ ਬੰਦਾ ਅਸੀਂ ਚੰਗੀ ਤਰ੍ਹਾਂ ਉਹਨੂੰ ਜਾਣਦੇ ਆ ਸੋ ਜੋ ਬੜੀ ਮਾੜੀ ਗੱਲ ਇੱਕ ਗੱਲ ਹੋਰ ਦੱਸਾਂ ਜਿਹੜੇ ਉੱਥੇ ਫਗਵਾੜੇ ਦੇ ਸਾਡੇ ਪੱਤਰਕਾਰ ਭਰਾਵਾ ਮੇਰੇ ਵੀਰੋ ਇਹ ਜੋ ਘਟਨਾ ਹੋਈ ਹੈ ਤੁਹਾਡੇ ਨਾਲ ਵੀ ਹੋ ਸਕਦੀ ਆ ਬੜੀ ਮਾੜੀ ਗੱਲ ਹੈ ਵੇਖੋ ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਜਗਦੀਪ ਥਲੀ ਦੇ ਹੱਕ ਦੇ ਵਿੱਚ ਇਹ ਦਿਨ ਦੂਰ ਨਹੀਂ ਆ ਤੁਹਾਡੀਆਂ ਹੀ ਬਾਵਾ ਇਹਦੇ ਵਾਂਗੂ ਮੜੋੜੀਆਂ ਜਾਣ ਗਿਆ ਜੇ ਤੁਸੀਂ ਇਕੱਠੇ ਨਾ ਹੋਏ ਤੇ ਸੋ ਮੇਰੇ ਵੀਰੋ ਆਓ ਅੱਜ ਡਟ ਕੇ ਆਪਾਂ ਸਾਥ ਦਈਏ ਜਗਦੀਪ ਥਲੀ ਦੇ ਨਾਲ ਆਪਾਂ ਕੰਮ ਵੇਖੋ ਗਰੇਵਾਲ ਸਾਹਿਬ ਉਹਨਾਂ 3 ਦਿਨ ਦਾ ਲਿਆ ਮੈਂ 2 ਦਿਨ ਦਾ ਸਮਾਂ ਹੋ ਰਹੀ ਦੇ ਰਹੇ ਸ਼ੈਡਾ ਪ੍ਰੈਸ ਵੈਲਫੇਅਰ ਸੁਸਾਇਟੀ ਦੇ ਵੱਲੋਂ 2 ਦਿਨਾਂ ਦੇ ਅੰਦਰ ਅੰਦਰ ਜੇ ਟਾਬੇ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ ਐਸਐਸਪੀ ਕਪੂਰਥਲਾ ਦੇ ਦਫ਼ਤਰ ਦਾ ਘਰਾਓ ਕੀਤਾ ਜਾਊਗਾ ਸਾਰੇ ਮੇਰੇ ਪੱਤਰਕਾਰ ਔਰ ਮੇਰੇ ਮੈਂਬਰ ਉਧੇਦਾਰ ਸਹਿਬਾਂ ਸਾਰੇ ਉੱਥੇ ਪਹੁੰਚਣਗੇ ਇਸ ਬੰਦ ਕੋਈ ਉੱਚ ਜਾਣਕਾਰੀ ਬਾੜੇ ਡੀਆਈਜੀ ਸਾਹਿਬ ਕੇ ਨੂੰ ਬਿਲਕੁਲ ਲਿਆ ਜਾਊਗਾ ਬਿਲਕੁਲ ਜੀ ਸਾਨੂੰ ਇਹ ਡੀਆਈਜੀ ਸਾਹਿਬ ਨੂੰ ਕੀ ਅਸੀਂ ਮੁੱਖ ਮੰਤਰੀ ਨੂੰ ਜ਼ਰੂਰਤ ਬਈ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਵਾਂਗੇ ਅਸੀਂ ਪਹੁੰਚਾਂਗੇ ਜੀ ਬਿਲਕੁਲ ਪੱਤਰਕਾਰ ਕਰਦੇ ਹੋ ਪੱਤਰਕਾਰ ਭਾਜਟਾਰੇ ਸੇਮ ਨਹੀਂ ਹੈਆ ਫੀਲਡ ਚ ਕੰਮ ਕਰਨੇ ਪੱਤਰਕਾਰ ਇੱਕ ਜਨ ਸਾਥ ਹੀ ਦੇ ਰਹੇ ਕੀ ਕਾ ਜਾਓ ਵੇਖੋ ਜੀ ਸਾਡੀ ਆਮ ਆਦੀ ਪਾਰਟੀ ਸਰਕਾਰ ਆਈ ਸੀ ਬਦਲਾ ਆਏਗਾ ਹੁਣ ਕਾਦਾ ਬਦਲਾ ਆਇਆ ਵੇਖੋ ਦਿਨੋਂ ਦਿਨ ਪੱਤਰਕਾਰਾਂ ਨੇ ਜਿਆਦਾ ਜੇ ਕਹੀਏ ਨਾ ਸਭ ਤੋਂ ਜਿਹੜਾ ਪੱਤਰਕਾਰਾਂ ਦਾ ਧੱਕੇਸ਼ਾਹੀਆਂ ਹੋਈਆਂ ਨੇ ਆਮ ਆਦੀ ਪਾਰਟੀ ਸਰਕਾਰ ਦੇ ਵਿੱਚ ਹੋ ਰਹੀਆਂ ਪਹਿਲਾਂ ਵੀ ਚਲੋ ਹੁੰਦੀਆਂ ਸੀ ਪਰ ਕਾਰਵਾਈ ਹੋ ਜਾਂਦੀ ਸੀ ਕੋਈ ਨਿਆ ਨਹੀਂ ਸਾਡੇ ਪੱਤਰਕਾਰਾਂ ਨੂੰ ਮਿਲਣਾ ਤੇ ਆਮ ਲੋਕਾਂ ਨੂੰ ਕੀ ਵੀ ਮਿਲੇਗਾ ਜੀ ਦੇਖੋ ਜੀ ਸ਼ਿਆਡਾ ਪ੍ਰੈਸ ਵੈਲਫੇਅਰ ਸੁਸਾਇਟੀ ਵਾਲੋ ਮੈਂ ਸਰਵਜਨਨ ਦਾਬਾ ਜਨਰਲ ਫੈਕਟਰੀ ਆ ਔਰ ਸਭ ਤੋਂ ਵੱਡੀ ਗੱਲ ਕੀ ਜੋ ਜਗਦੀਪ ਸਿੰਘ ਥੜੀ ਦੇ ਨਾਲ ਫਗਵਾੜੇ ਦੇ ਵਿੱਚ ਵਾਪਰਿਆ ਉਹ ਬੇਹਤ ਨਿੰਦਣਯੋਗ ਆ ਕਿਉਂਕਿ ਜਿਹੜੇ ਟਾਬੇ ਦੇ ਮਾਲਕ ਨੇ ਪਿਓ ਪੁੱਤਰਾਂ ਨਾਲੋਂ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਗਈ ਔਰ ਸਭ ਤੋਂ ਵੱਡੀ ਗੱਲ ਕੀ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਹੜੀ ਆ ਗੁੰਡਾਗਰਦੀ ਆ ਉਹ ਕੀਤੀ ਗਈ ਆ ਥੜੀ ਸਾਹਿਬ ਦੇ ਦੱਸਣ ਦੇ ਮਤਲਬ ਥੜੀ ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਆ ਪੰਜਾਬੀ ਲੋਕ ਚੈਨਲ ਨੂੰ ਜੇਕਰ ਅੱਜ ਲੋਕ ਪਸੰਦ ਕਰਦੇ ਨੇ ਤੇ ਸਿਰਫ ਉਸ ਦੀ ਸੱਚਾਈ ਉਹ ਨਹੀਂ ਚਲਾਈ ਹਮੇਸ਼ਾ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਉਹ ਜਾਗਰੂਕ ਕੀਤਾ ਪਰ ਜੇਕਰ ਅਜਿਹੇ ਪੱਤਰਕਾਰ ਦੇ ਨਾਲ ਇਸ ਤਰ੍ਹਾਂ ਵਾਪਰਦਾ ਤਾਂ ਫਰਜ ਬਣਦਾ ਹੈ ਫਗਵਾੜੇ ਦੇ ਪੱਤਰਕਾਰਾਂ ਸਮੇਤ ਸਾਰੇ ਪੰਜਾਬ ਦੇ ਪੱਤਰਕਾਰਾਂ ਦਾ ਕਿ ਉਹ ਥੜੀ ਦੇ ਹੱਕ ਦੇ ਵਿੱਚ ਨਿੱਤਰ ਕੇ ਸਾਹਮਣੇ ਆਉਣ ਤਾਂ ਜੋ ਜਿਹੜਾ ਉਹ ਪੱਤਰਕਾਰ ਥੜੀ ਦੇ ਖਿਲਾਫ ਜੋ ਵੀ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ ਉਸ ਤੋਂ ਬਾਹਰ ਉਹਨਾਂ ਨੂੰ ਕੱਢ ਕੇ ਜਿਹੜਾ ਉਹਨਾਂ ਨੂੰ ਇਨਸਾਫ ਜਿਹੜਾ ਦਵਾਇਆ ਜਾ ਸਕੇ ਭਾਈ ਤੁਹਾਡੇ ਕੋਲ ਕੀ ਕਰ ਦੇ ਕੀ ਸਾਡੇ ਵੱਲੋਂ ਸ਼ਟਾਪ ਪ੍ਰੈਸ ਵੈਲਫੈਰ ਸਾਡੇ ਵੱਲੋਂ ਜਿਹੜਾ ਪੁਤਲਾ ਫੁਕਾਇਆ ਗਿਆ ਜੀ ਜਿਹੜੇ ਢਾਬੇ ਵਾਲੇ ਸੀ ਉਹਨਾਂ ਦਾ ਔਰ ਸਾਡੇ ਪ੍ਰਧਾਨ ਸਾਹਿਬ ਵੱਲੋਂ 2 ਦਿਨ ਦਾ ਅਲਟੀਮੇਟ ਦਿੱਤਾ ਗਿਆ ਕਿ ਜੇ 2 ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਫਗਵਾੜੇ ਪਹੁੰਚ ਕੇ ਜਿਹੜਾ ਉਹ ਫਿਰ ਆਪਣਾ ਤਰ੍ਹਾਂ ਧਰਨਾ ਪ੍ਰਦਰਸ਼ਨ ਕਰਾਂਗੇ ਮੈਂ ਜੀ ਸ਼ਟਾਪ ਪ੍ਰੈਸ ਵੈਲਫੈਰਟੀ ਦਾ ਚੇਅਰਮੈਨ ਜਤਿੰਦਰ ਸਿੰਘ ਬੇਦੀ ਅਮਰਸਾਤੋ ਜੀ ਅੱਜ ਜਿਹੜੀ ਹੈ ਪੁਤਲਾ ਫੁਕਾਇਆ ਗਿਆ ਕਿਤਾ ਫੁਕਾਇਆ ਗਿਆ ਕਿ ਕਾਲੀ ਗਿਆ ਦੇਖੋ ਜੀ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬੀ ਲੋਕ ਚੈਨਲ ਦੇ ਸੀਨੀਅਰ ਪੱਤਰਕਾਰ ਜਗ ਜੋ ਬੀਤੇ ਦਿਨੀ ਫਗਵਾੜਾ ਦੇ ਵਿੱਚ ਢਾਬੇ ਦੇ ਮਾਲਕਾਂ ਵੱਲੋਂ ਉਹਨਾਂ ਦੁਰਭਿਆਰ ਕੀਤਾ ਗਿਆ ਸੀ ਉਸ ਸਬੰਧ ਵਿੱਚ ਸ਼ਾਟਅਪ੍ਰੈਸ ਵੈਲਫੈਰ ਸੁਸਾਇਟੀ ਦੇ ਸੂ ਉਧਦੇਦਾਰਾਂ ਤੇ ਮੈਂਬਰਾਂ ਨੇ ਪੁਤਲਾ ਫੁਕਿਆ ਜੀ ਅੱਜ ਕਿਹੜਾ ਜਾਓਗੇ ਪੱਤਰਕਾਰਾਂ ਦੀ ਆਜ਼ਾਦੀ ਦੇ ਸਾਡੇ ਪੱਤਰਕਾਰਾਂ ਨੂੰ ਦਬਾਇਆ ਜਾ ਰਿਹਾ ਹੈ ਦੇਖੋ ਜੀ ਇਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹੋ ਕੁਝ ਹੁੰਦਾ ਜਾ ਰਿਹਾ ਹੈ ਕਿ ਪੱਤਰਕਾਰਾਂ ਦੀ ਆਜ਼ਾਦੀ ਦੇ ਲੋਕਤੰਤਰੀ ਚੌਥੇ ਥੰਬ ਤੇ ਦਿਨ ਦਿਨ ਹਮਲੇ ਹੋ ਰਹੇ ਆ ਜਿਸ ਤਰ੍ਹਾਂ ਕਿ ਢਾਬੇ ਵਾਲੇ ਨੇ ਇਹੋ ਕੁਝ ਕੀਤਾ ਜਗਦੀਪ ਸਿੰਘ ਥਲੀ ਜੀ ਇੱਕ ਮਹਾਨ ਤੇ ਸੀਨੀਅਰ ਤੇ ਸੁਰਜੇ ਪੱਤਰਕਾਰ ਨੇ ਉਹ ਹਮੇਸ਼ਾ ਸੱਚ ਦੇ ਉੱਪਰ ਪਹਿਲਾ ਦੇਣ ਵਾਲੇ ਪੱਤਰਕਾਰ ਨੇ ਉਹਨਾਂ ਨੇ ਉਹਨਾਂ ਦੇ ਜਿਹੜਾ ਢਾਬੇ ਮਾਲਕਾਂ ਵਾਲਾ ਜਿਹੜਾ ਖੁਲਾਸਾ ਕੀਤਾ ਸੀ ਕਿ ਉਹ ਡੇਟਾ ਦੇ ਵਿੱਚ ਕੋਈ ਹੇਰਫੇਰ ਕਰਦੇ ਸੀ ਲੋਕਾਂ ਨੂੰ ਕੋਈ ਸਬਜ਼ੀਆਂ ਵੀ ਜਿਹੜੀ ਮਟੀਰੀਅਲ ਸੀ ਉਹਦੇ ਵਿੱਚ ਵੀ ਥੋੜਾ ਕੁਝ ਕਿੰਤੂ-ਕਿੰਤੂ ਹੋ ਰਿਹਾ ਸੀ ਹਾਂਜੀ ਬਿੱਲ ਵਧਾ ਕੇ ਉਹਨਾਂ ਦਾ ਰੇਟ ਵਧਾ ਕੇ ਉਹ ਲੋਕਾਂ ਨੂੰ ਗਾਹਕਾਂ ਨੂੰ ਚੂਨਾ ਲਗਾ ਰਹੇ ਸੀ ਉਹਨਾਂ ਦਾ ਖੁਲਾਸਾ ਕਰਨ ਵਾਸਤੇ ਉਹ ਗਏ ਸੀ ਕਵਰੇਜ ਵਾਸਤੇ ਉੱਥੇ ਉਹਨਾਂ ਦੇ ਪਿਓ ਪੁੱਤਰ ਢਾਬੇ ਵਾਲਿਆਂ ਵੱਲੋਂ ਉਹਨਾਂ ਨਾਲ ਦੁਰਵਿਹਾਰ ਕੀਤਾ ਗਿਆ ਲੋਕਤੰਤਰ ਦੇ ਚੌਥੇ ਸਾਮ੍ਹ ਤੇ ਹਮਲਾ ਕੀਤਾ ਗਿਆ ਉਹਨਾਂ ਤੇ ਜੀ ਲਗਦਾ ਇਸ ਦਾ ਬਰੂਰ ਹੋਣਾ ਚਾਹੀਦਾ ਹੈ ਕਰ ਬਿਲਕੁਲ ਜੀ ਮੈਂ ਪੰਜਾਬ ਦੇ ਸਮੂਹ ਪੱਤਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਗਦੀਸ਼ ਸਿੰਘ ਸੱਲੀ ਜੀ ਦਾ ਸਾਥ ਦੇ ਲਈ ਅੱਗੇ ਆਉਣ ਤਾਂ ਜੋ ਇਹ ਹੋਰ ਵੀ ਕਿਸੇ ਪੱਤਰਕਾਰਾਂ ਨਾਲ ਵੀ ਵਾਪਰ ਸਕਦਾ ਜੀ